ਇੱਕ ਅਜਿਹੀ ਬੰਦੂਕ ਜਿਹੜੀ 40 km ਦੂਰ ਤੱਕ ਵੀ ਨਿਸ਼ਾਨਾ ਲਾ ਸਕਦੀ ਸੀ। ਇਸ ਅੰਦਰ 7000 ਕਿੱਲੋ ਦੀ ਗੋਲੀ ਪੈਂਦੀ ਸੀ। ਇਹ ਬੰਦੂਕ ਵਰਲਡ ਵਾਰ ਦੇ ਦੌਰਾਨ ਵਰਤੀ ਗਈ ਸੀ ਤੇ ਇਹ ਬਣਵਾਈ ਸੀ ਹਿਟਲਰ ਨੇ। ਚਾਂਸਲਰ ਬਣਨ ਤੋਂ ਪਹਿਲਾਂ ਹੀ ਹਿਟਲਰ ਫਰਾਂਸ ਨੂੰ ਹਰਾਉਣ ਦੇ ਸੁਪਨੇ ਦੇਖਦਾ ਸੀ ਤੇ ਚਾਂਸਲਰ ਬਣਨ ਤੋਂ ਬਾਅਦ ਉਸਨੇ ਆਪਦੀਆਂ ਹਥਿਆਰ ਬਣਾਉਣ ਵਾਲੀਆਂ ਫੈਕਟਰੀਆਂ ਦਾ ਦੌਰਾ ਕੀਤਾ ਤੇ ਅਜਿਹੇ ਹਥਿਆਰ ਬਣਾਉਣ ਲਈ ਕਿਹਾ ਜੋ ਖੌਫਨਾਕ ਤੇ ਖਤਰਨਾਕ ਹੋਣ। ਜਦੋਂ ਜਰਮਨੀ ਉੱਤੇ ਹਿਟਲਰ ਦਾ ਰਾਜ ਹੋਇਆ ਤਾਂ ਫਰਾਂਸ ਤੇ ਬ੍ਰਿਟੇਨ ਨੇ ਜਰਮਨੀ ਨੂੰ ਰੋਕਣ ਦੇ ਲਈ ਇੱਕ ਲਾਈਨ ਬਣਾਈ। ਇਹ ਕੋਈ ਆਮ ਲਾਈਨ ਨਹੀਂ ਸੀ। ਇਹ ਲਾਈਨ 4.5 km ਲੰਬੀ ਸੀ ਤੇ ਇਸ ਦੇ ਹਰ ਚੱਪੇ ਤੇ ਸੈਨਿਕ ਸੀ। ਜਗ੍ਹਾ ਜਗ੍ਹਾ ਬੰਕਰ ਬਣਾਏ ਗਏ। ਇਸ ਦੀ ਮੋਟਾਈ 7 ਮੀਟਰ ਤੋਂ ਜ਼ਿਆਦਾ ਸੀ। ਇਸ ਨੂੰ ਮੈਜੀਕੋ ਲਾਈਨ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਟੈਂਕ, ਬੰਦੂਕਾਂ, ਬੰਬਾਂ ਨਾਲ ਹਰ ਤਰੀਕੇ ਇਸ ਨੂੰ ਲੈਸ ਕੀਤਾ ਗਿਆ ਸੀ। ਬ੍ਰਿਟੇਨ ਤੇ ਫਰਾਂਸ ਸਮਝ ਰਹੇ ਸੀ ਵੀ ਜਰਮਨੀ ਦੀ ਸੈਨਾ ਇਸ ਨੂੰ ਕਦੇ ਵੀ ਕ੍ਰਾਸ ਨਹੀਂ ਕਰ ਪਾਊਗੀ, ਪਰ ਹੋਇਆ ਬਿਲਕੁਲ ਉਲਟ। ਜਰਮਨੀ ਦੀ ਸੈਨਾ ਨੇ ਸਿਰਫ 6 ਹਫ਼ਤਿਆਂ ਵਿੱਚ ਹੀ ਇਸ ਨੂੰ ਤਬਾਹ ਕਰਕੇ ਪੂਰੇ ਫਰਾਂਸ ਨੂੰ ਗੋਡਿਆਂ ਭਰਨੇ ਕਰ ਦਿੱਤਾ। ਮੰਨਿਆ ਜਾਂਦਾ ਵੀ ਜਰਮਨੀ ਦੀ ਸੈਨਾ ਬੜੇ ਅਨੋਖੇ ਤਰੀਕੇ ਨਾਲ ਲੜਦੀ ਸੀ। ਉਹ ਡਰੱਗਸ ਦੀਆਂ ਗੋਲੀਆਂ ਲਿਆ ਕਰਦੇ ਸੀ ਤਾਂ ਕਿ ਬਿਨਾਂ ਸੌਂਏ ਜ਼ਿਆਦਾ ਦਿਨਾਂ ਤੱਕ ਲੜਦੇ ਰਹਿ ਸਕਣ। ਜਰਮਨੀ ਫਰਾਂਸ ਵੱਲ ਇੰਨੇ ਜ਼ਬਰਦਸਤ ਤਰੀਕੇ ਨਾਲ ਅੱਗੇ ਵਧਿਆ ਸੀ ਵੀ ਦੁਨੀਆ ਦੇ ਅਜਿਹੀ ਰਫ਼ਤਾਰ ਨਾਲ ਅੱਜ ਤੱਕ ਕਿਸੇ ਨੂੰ ਵੀ ਲੜਦੇ ਨਹੀਂ ਸੀ ਦੇਖਿਆ। ਜਰਮਨ ਸਿਰਫ ਯੁੱਧ ਨੀਤੀ 'ਚ ਹੀ ਵਧੀਆ ਨਹੀਂ ਸੀ, ਬਲਕਿ ਜਰਮਨੀ ਬੜੀਆਂ ਤਾਕਤਵਰ ਵਾਰ ਮਸ਼ੀਨਸ ਵੀ ਤਿਆਰ ਕਰ ਰਿਹਾ ਸੀ, ਜੋ ਨਾ ਸਿਰਫ ਖਤਰਨਾਕ ਸੀ ਬਲਕਿ ਦੇਖਣ ਨੂੰ ਵੀ ਵਿਸ਼ਾਲ ਸੀ। ਉਸਨੇ ਇੱਕ ਟੈਂਕ ਬਣਾਇਆ ਸੀ ਜਿਸ ਦਾ ਵਜ਼ਨ 1,80,000 ਕਿਲੋ ਤੋਂ ਜ਼ਿਆਦਾ ਸੀ। ਇਹ ਸਬਮਰੀਨ, ਪਲੇਨ ਤੇ ਤੋਪਾਂ ਦੀ ਇੱਕ ਲੰਮੀ ਲਾਈਨ ਜਰਮਨੀ 'ਚ ਤਿਆਰ ਹੋ ਰਹੀ ਸੀ। ਇਹਨਾਂ ਵਿੱਚੋਂ ਹੀ ਇੱਕ ਬੰਦੂਕ ਸੀ ਜੋ ਸਭ ਤੋਂ ਖਤਰਨਾਕ ਸੀ, ਜਿਸ ਦਾ ਨਾਮ ਸੀ ਸਵੇਰਲ ਗੁਸਟਾਵ। ਇਸ ਬੰਦੂਕ ਨੂੰ ਬਣਾਉਣ ਦਾ ਜ਼ਿੰਮਾ ਖੁਦ ਹਿਟਲਰ ਨੇ ਕਰ ਫੈਮਿਲੀ ਨੂੰ ਦਿੱਤਾ ਸੀ। ਇਹ ਫੈਮਿਲੀ ਪਹਿਲਾਂ ਵੀ ਜਰਮਨੀ ਲਈ ਹਥਿਆਰਾਂ ਦਾ ਸੌਦਾ ਕਰਦੀ ਸੀ। ਇਹ ਕੋਈ ਆਮ ਬੰਦੂਕ ਤਾਂ ਹੈ ਨਹੀਂ ਸੀ, ਬਲਕਿ ਇਸ ਨੂੰ ਬਣਾਉਣ ਦੇ ਲਈ ਲੱਖਾਂ ਟਨ ਸਟੀਲ ਅਤੇ ਹਜ਼ਾਰਾਂ ਲੋਕਾਂ ਦੀ ਜ਼ਰੂਰਤ ਪੈਣੀ ਸੀ। ਤਾਂ ਨਾਲ ਹੀ ਸਭ ਤੋਂ ਵੱਡੀ ਪ੍ਰੋਬਲਮ ਸੀ ਕਿ ਇਸ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਕਿਵੇਂ ਲੈ ਕੇ ਜਾਣਾ। ਉਸ ਸਮੇਂ ਦੁਨੀਆ ਦੀ ਅਜਿਹੀ ਕੋਈ ਵੀ ਰੋਡ ਨਹੀਂ ਸੀ ਜੋ ਇਸ ਦਾ ਭਾਰ ਸਹਿ ਸਕਦੀ। ਇਸ ਲਈ ਇਸ ਨੂੰ ਲਿਜਾਣ ਲਈ ਅਲੱਗ ਰੇਲ ਦੀ ਪਟੜੀ ਵਿਛਾਈ ਗਈ, ਪਰ ਇਸ ਨੂੰ ਲਿਜਾਣਾ ਫਿਰ ਵੀ ਸੰਭਵ ਨਾ ਹੋ ਪਾਇਆ। ਤਾਂ ਤੈਅ ਹੋਇਆ ਵੀ ਇਸ ਦੇ ਅਲੱਗ-ਅਲੱਗ ਹਿੱਸੇ ਯੁੱਧ ਦੇ ਮੈਦਾਨ 'ਚ ਲਿਜਾਏ ਜਾਣਗੇ ਤੇ ਉੱਥੇ ਇਸ ਨੂੰ ਅਸੈਂਬਲ ਕੀਤਾ ਜਾਊ। ਪਰ ਫਰਾਂਸ ਦੇ ਯੁੱਧ ਸਮੇਂ ਤੱਕ ਇਹ ਤਿਆਰ ਹੀ ਨਹੀਂ ਹੋ ਪਾਈ, ਪਰ ਇਸ ਦੀ ਜ਼ਰੂਰਤ ਹਿਟਲਰ ਨੂੰ ਅੱਗੇ ਵੀ ਪੈਣੀ ਸੀ। ਇਸ ਲਈ ਇਸ ਦਾ ਕੰਮ ਜਾਰੀ ਰਿਹਾ। 1940 ਤੱਕ ਇਹ ਤਿਆਰ ਹੋ ਗਈ ਸੀ। ਜੇਕਰ ਇਸ ਦੀ ਬੈਰਲ ਦੀ ਹੀ ਗੱਲ ਕੀਤੀ ਜਾਵੇ ਤਾਂ ਉਹ 100 ਫੁੱਟ ਤੋਂ ਵੀ ਜ਼ਿਆਦਾ ਲੰਬੀ ਸੀ। ਇਸ ਨੂੰ ਬਣਾਉਣ ਉੱਤੇ ਲਗਭਗ 45 ਕਰੋੜ ਰੁਪਏ ਖਰਚ ਹੋਏ ਤੇ ਇਹ ਬੰਦੂਕ 40 km ਦੂਰ ਤੋਂ 20 ਫੁੱਟ ਮੋਟੇ ਕੰਕਰੀਟ ਦੀ ਕੰਧ ਨੂੰ ਪਾੜ ਸਕਦੀ ਸੀ। ਇਸ ਦੀ ਇੱਕ ਗੋਲੀ ਚਲਾਉਣ ਉੱਤੇ 45 ਮਿੰਟ ਦਾ ਸਮਾਂ ਲੱਗਦਾ ਸੀ ਤੇ ਇਸੇ ਲਈ ਪੂਰੇ ਦਿਨ 'ਚ 14-15 ਵਾਰ ਹੀ ਇਸ ਨੂੰ ਫਾਇਰ ਕੀਤਾ ਜਾ ਸਕਦਾ ਸੀ ਤੇ ਇਸ ਨੂੰ ਚਲਾਉਣ ਲਈ ਵੀ ਤਕਰੀਬਨ 500 ਲੋਕਾਂ ਦੀ ਜ਼ਰੂਰਤ ਪੈਂਦੀ ਸੀ। ਇਸ ਦਾ ਵਜ਼ਨ 14 ਲੱਖ ਕਿਲੋ ਤੇ ਉਚਾਈ 4 ਮੰਜ਼ਲਾ ਇਮਾਰਤ ਜਿੰਨੀ ਸੀ। ਇਹ ਬੰਦੂਕ ਹਿਟਲਰ ਨੂੰ ਇੰਨੀ ਜ਼ਿਆਦਾ ਪਿਆਰੀ ਸੀ ਕਿ ਇਸ ਦੀ ਰੱਖਿਆ ਦੇ ਲਈ ਹਮੇਸ਼ਾ ਦੋ ਬਟਾਲੀਅਨਾਂ ਤਾਇਨਾਤ ਰਹਿੰਦੀਆਂ ਸੀ। ਇਸ ਦਾ ਇਸਤੇਮਾਲ ਸਭ ਤੋਂ ਪਹਿਲਾਂ ਸੋਵੀਅਤ ਰੂਸ 'ਚ ਕੀਤਾ ਗਿਆ ਸੀ। ਉਸ ਸਮੇਂ ਸੋਵੀਅਤ ਰੂਸ ਹੈ ਜਿਹੜੀ ਉਹ ਮਿੱਤਰ ਸੈਨਾਵਾਂ ਦੇ ਇੱਕ ਹੱਕ ਦੇ ਵਿੱਚ ਸੀ, ਜਾਂ ਫਿਰ ਕਿਹਾ ਜਾ ਸਕਦਾ ਉਹਨਾਂ ਦੇ ਦੁਆਰਾ ਹੀ ਉਸ ਦੇ ਉੱਤੇ ਕਬਜ਼ਾ ਕਰ ਲਿਆ ਗਿਆ ਸੀ। ਉੱਥੋਂ ਦੀ ਇੱਕ ਬੰਦਰਗਾਹ ਸਬ ਮੀਰਾਪੁਰ ਤੇ ਉਸ ਦੇ ਉੱਤੇ ਕਬਜ਼ੇ ਦੇ ਲਈ ਹੀ ਇਸ ਨੂੰ ਤਾਇਨਾਤ ਕੀਤਾ ਗਿਆ ਸੀ। ਜੂਨ 1942 ਨੂੰ ਪਹਿਲੀ ਵਾਰੀ ਇਸ ਨੇ ਆਪ ਦਾ ਕਹਿਰ ਵਰਪਾਇਆ। ਇਸ ਨੇ ਲਗਭਗ ਉੱਥੇ 50 ਗੋਲੇ ਦਾਗੇ ਸੀ ਤੇ ਇਸ ਦੌਰਾਨ ਇੱਕ ਵਾਰੀ ਤਾਂ ਸੋਵੀਅਤ ਦੇ 100 ਫੁੱਟ ਜ਼ਮੀਨ ਦੇ ਅੰਦਰ ਬਣੇ ਇੱਕ ਬੰਕਰ ਨੂੰ ਹੀ ਖਤਮ ਕਰ ਦਿੱਤਾ ਸੀ ਇਸ ਦੀ ਇੱਕ ਗੋਲੀ ਨੇ। ਇਸ ਯੁੱਧ 'ਚ ਲਗਭਗ 1 ਲੱਖ ਸੈਨਿਕਾਂ ਨੂੰ ਜਾਂ ਤਾਂ ਮਾਰ ਦਿੱਤਾ ਗਿਆ ਤੇ ਜਾਂ ਫਿਰ ਬੰਦੀ ਬਣਾ ਲਿਆ ਗਿਆ ਸੀ ਹਿਟਲਰ ਦੀ ਸੈਨਾ ਦੇ ਦੁਆਰਾ, ਤੇ ਇਸ ਜਗ੍ਹਾ ਨੂੰ ਪੂਰੀ ਤਰ੍ਹਾਂ ਦੇ ਨਾਲ ਤਬਾਹ ਕਰ ਦਿੱਤਾ ਗਿਆ ਸੀ। ਮੰਨਿਆ ਜਾਂਦਾ ਵੀ ਹਿਟਲਰ ਇਸ ਦੀ ਨੁਮਾਇਸ਼ ਵੀ ਲਾਉਣਾ ਚਾਹੁੰਦਾ ਸੀ, ਪਰ ਹਿਟਲਰ ਦੇ ਸਰੈਂਡਰ ਤੋਂ ਇੱਕ ਦਿਨ ਪਹਿਲਾਂ ਖੁਦ ਜਰਮਨ ਸੈਨਿਕਾਂ ਨੇ ਹੀ ਇਸ ਨੂੰ ਨਸ਼ਟ ਕਰ ਦਿੱਤਾ ਸੀ ਤਾਂ ਕਿ ਦੁਸ਼ਮਣ ਦੇ ਹੱਥ ਇਸ ਦੀ ਤਕਨੀਕ ਨਾ ਲੱਗ ਸਕੇ। 22 ਅਪ੍ਰੈਲ ਨੂੰ ਜੰਗਲ 'ਚ ਇਸ ਦੇ ਪੁਰਜੇ ਮਿਲੇ ਸੀ ਤੇ ਇਸ ਦੀ ਕਹਾਣੀ ਦਾ ਵੀ ਅੰਤ ਹਿਟਲਰ ਦੇ ਨਾਲ ਹੀ ਹੋ ਗਿਆ ਸੀ। ਤਾਂ ਇਹ ਸੀ ਦੁਨੀਆ ਦੀ ਸਭ ਤੋਂ ਵੱਡੀ ਤੇ ਵਿਸ਼ਾਲ ਗਨ ਦੀ ਕਹਾਣੀ, ਜਿਸ ਦਾ ਇੱਕ ਗੋਲਾ ਹੀ 7000 ਕਿੱਲੋ ਦਾ ਹੋਇਆ ਕਰਦਾ ਸੀ, ਜਿਸ ਨੂੰ ਆਪਾਂ ਗੋਲੀ ਵੀ ਕਹਿ ਸਕਦੇ ਹਾਂ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।